ਸੋ ਨਿਰਭੈ ਸੋ ਨਿਰਭੈ ਬੋਲੇ ਸੋ ਨਿਰਭੈ।
ਬਾਬਾ ਜੀ, ਸ਼ੁਭ ਨਾਮ ਜੀ?
ਬਾਬਾ ਹਰਦੇਵ ਨਾਥ ਜੀ।
ਬਾਬਾ ਜੀ, ਆਏ ਤੁਸੀਂ ਆਪਣਾ ਖਡੂਰ ਸਾਹਿਬ ਹਲਕੇ ਦੇ ਵਿੱਚ ਆਏ, ਕਿਸ ਸੰਬੰਧ ਵਿੱਚ ਆਏ ਜੀ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇੱਕ ਅੱਜ ਖਡੂਰ ਸਾਹਿਬ ਹਲਕੇ ਦੇ ਵਿੱਚ ਪਹੁੰਚੇ ਵੀ ਸਾਰੇ ਸਾਥੀਆਂ ਨੇ ਮੀਟਿੰਗ ਕੀਤੀ ਆ ਕਿ ਬਲਾਕ ਪ੍ਰਧਾਨ ਦਾ ਇੱਕ ਅਹੁਦਾ ਨਿਯੁਕਤ ਕੀਤਾ ਗਿਆ ਜੀ ਤੇ ਹੋਰ ਵੀ ਅਹੁਦੇਦਾਰੀਆਂ ਦੇ ਕੇ ਨਵਾਜਿਆ ਗਿਆ ਜੀ। ਤੇ ਸਾਨੂੰ ਆਸ ਹੈ ਵੀ ਵੱਧ ਚੜ੍ਹ ਕੇ ਸੇਵਾ ਨਿਭਾਉਣਗੇ। ਜੋ ਇੱਕ ਇਹਨਾਂ ਦਾ ਰੇਹੜੀਆਂ ਦਾ ਮੈਟਰ ਹੈ ਜੀ, ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਗਾੜੀ ਵੀ ਬੇਨਤੀ ਕਰਦੇ ਹਾਂ ਤੇ ਸਰਕਾਰ ਗਾੜੀ ਵੀ, ਇਹਨਾਂ ਦਾ ਵੀ ਜਾਂ ਕੋਈ ਇਹਨਾਂ ਨੂੰ ਰੁਜ਼ਗਾਰ ਖੋਲ੍ਹ ਕੇ ਦਿੱਤਾ ਜਾਵੇ, ਇਹਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਤੇ ਇਹਨਾਂ ਦੀ ਰੋਜੀ ਰੋਟੀ ਤੇ ਲੱਤ ਨਾ ਮਾਰੀ ਜਾਵੇ। ਹਰ ਚਲੋ ਇਹਨਾਂ ਨੂੰ ਵੀ ਆਪਾਂ ਕਹਿੰਦੇ ਵੀਰਾਂ ਨੂੰ ਵੀ ਜਿਹਦੇ ਜਿਹਦੇ ਕਾਗਜ਼ ਹੈਗੇ ਆ, ਜਿਹੜੇ ਨਹੀਂ ਹੈਗੇ ਤੇ ਉਹ ਆਪਣੇ ਕਾਗਜ਼ ਵੀ ਤਿਆਰ ਕਰ ਲੈਣ ਤੇ ਆਪਾਂ ਵੀ ਜਿਹੜੇ ਆਪਾਂ ਗਲਤ ਨਾ ਹੋ ਸਕੀਏ ਜੀ। ਤੇ ਇਹਨਾਂ ਕਹਿੰਦਾ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬਾਬਾ ਜੀ, ਇਹ, ਅਹ, ਕਿੰਨੀ ਮੈਂਬਰੀ ਕਮੇਟੀ ਤਿਆਰ ਕੀਤੀ ਹੈ ਜੀ?
ਇੱਥੇ ਗਿਆਰਾਂ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਜੀ ਤੇ ਜੋ ਇੱਕ ਬਲਾਕ ਪ੍ਰਧਾਨ ਨੂੰ ਅਹੁਦਾ ਦਿੱਤਾ ਗਿਆ ਤੇ ਬਾਕੀ ਹੋਰ ਵੀ ਅਹੁਦੇਦਾਰੀਆਂ ਦੇਣ ਦਾ ਅਧਿਕਾਰ ਵੀ ਦਿੱਤਾ ਗਿਆ ਜੀ।
ਧੰਨਵਾਦ ਬਾਬਾ ਜੀ।
ਜੈ ਵਾਲਮੀਕੀ, ਹਰ ਹਰ
ਜੀ।
ਜਸਮੀਤ ਸਿੰਘ ਜੀ।
ਅਮ, ਸਰ, ਅੱਜ ਖਡੂਰ ਸਾਹਿਬ ਤੁਹਾਡਾ ਆਪਣਾ ਹਲਕਾ ਆ, ਇਹਦੇ ਵਿੱਚ ਕੋਈ ਚਾਨਣਾ ਪਾਓ ਜੀ।
ਹਾਂਜੀ। ਹਾਂ ਇਹ
ਜੀ ਹਾਂਜੀ ਸਰ।
ਹਾਂਜੀ।
ਅਮ,
ਇੱਕ ਤੇ ਖਡੂਰ ਸਾਹਿਬ ਹਲਕੇ 'ਚ ਮੈਂ ਆਪ ਵਿਚਰਿਆ ਵਾਂ। ਇੱਕ ਬਲਾਕ ਇਹਨਾਂ ਨੂੰ ਬਣਾਇਆ ਬਲਾਕ ਪ੍ਰਧਾਨ ਖਡੂਰ ਸਾਹਿਬ ਹਲਕੇ ਦਾ।
ਜੀ।
ਠੀਕ ਹੈ ਜੀ। ਇੱਕ ਰੇਹੜੀਆਂ ਦਾ ਮੁੱਦਾ ਸੀ, ਉਹਦੇ ਵਿੱਚ ਥੋੜ੍ਹੇ ਜਿਹੇ ਕਾਰੋਬਾਰ ਕੰਮ ਕੀਤੇ ਆ ਬਾਬਾ ਜੀਆਂ ਨੇ। ਇਸ ਕਰਕੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਜਸਮੀਤ ਪੰਡੋਰੀ ਗੋਲਾ ਤੋਂ, ਜਿਹੜਾ ਖਡੂਰ ਸਾਹਿਬ ਹਲਕੇ ਤੋਂ ਜਿਹੜੀ ਕਿ ਜਿਮਨੀ ਚੋਣ ਹੋਣ ਜਾ ਰਹੀ ਆ, ਉਹਦੇ ਵਿੱਚ ਆਪਾਂ ਇਹਨਾਂ ਨੂੰ ਮੈਦਾਨ ਦੇ ਵਿੱਚ ਖੜਾ ਕੀਤਾ ਤੇ ਸਾਰੇ ਵੀਰਾਂ ਨੇ ਸਾਥ ਦੇਣਾ ਵਾ ਵੱਧ ਚੜ੍ਹ ਕੇ ਤੇ ਆਪਾਂ ਜਿੱਤ ਹਾਸਲ ਕਰਨੀ ਆ ਜੀ। ਜੋ ਜੋਰੇ ਗਰੀਬ ਪਰਿਵਾਰ ਦੇ ਜਿਹੜੇ ਮੈਟਰ ਆ, ਦੱਬੇ ਕੁਚਲੇ ਲੋਕਾਂ ਦੇ ਮੈਟਰ ਸਾਰੇ ਹੱਲ ਕਰਨਗੇ ਜੀ ਤੇ ਆਪਾਂ ਸਮਾਜ ਸਾਰਾ ਸਾਡੇ ਨਾਲ ਹੈ ਜੀ ਇਹਨਾਂ ਨਾਲ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਹ ਇਹ ਬਹੁਤ ਵਧੀਆ ਜੋ ਆਣ ਕੇ ਸਾਡੇ ਪ੍ਰਬੰਧ ਕੀਤਾ ਇਹਨਾਂ ਨੇ ਵੀਰਾਂ ਨੇ ਰੇਹੜੀਆਂ ਦੇ ਸੰਬੰਧ ਵਿੱਚ, ਗਰੀਬਾਂ ਦੇ ਸੰਬੰਧ ਵਿੱਚ ਇਕੱਤਰਤਾਈ ਜਾਂ ਤੇ ਰੇਹੜੀਆਂ ਬਣਾਉਂਦੇ ਨਾ, ਜੇ ਹੁਣ ਬਣਾਈਆਂ ਤੇ ਇਹਨਾਂ ਦੇ ਉੱਤੇ ਜਿਹੜਾ ਕੰਮ ਆ ਪੂਰਾ ਚੱਲਦਾ ਰਹਿਣਾ ਚਾਹੀਦਾ, ਕਿਉਂਕਿ ਗਰੀਬਾਂ ਨੂੰ ਜਾਂ ਤੇ ਕੋਈ ਹੋਰ ਰੋਜੀ ਦਿੱਤੀ ਜਾਵੇ ਤੇ ਜਾਂ ਫਿਰ ਇਹਨਾਂ ਦੀ ਰੋਕੀ ਨਾ ਜਾਵੇ। ਪਰ ਇਹਨਾਂ ਵੀਰਾਂ ਨੂੰ ਹਦਾਇਤ ਹੈ ਕਿ ਆਪੋ ਆਪਣੇ ਇਹ ਜੋ ਆਇਡੈਂਟੀ ਕਾਰਡ, ਲਾਇਸੈਂਸ ਵਗੈਰਾ, ਜੋ ਗੱਡੀਆਂ ਦੇ ਕਾਗਜ਼ ਆ, ਉਹ ਪੂਰੇ ਪੂਰੇ ਰੱਖੇ ਜਾਣ। ਇਹਨਾਂ ਨੂੰ ਇਹ ਬੇਨਤੀ ਆ ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਵੀਰਾਂ ਦੇ ਅਸੀਂ ਸਦਕੇ ਜਾਂਦੇ ਆ ਜਿਹੜੇ ਸੋ ਸਾਡੇ ਇਸ ਨਗਰ ਵਿੱਚ ਆਣ ਕੇ ਇਹਨਾਂ ਨੂੰ ਬਹੁਤ ਸਿੱਖਿਆ ਦੇ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੇ ਚਾਂਦਨਾ ਆਪਣੇ ਵੀਰਾਂ ਨੂੰ ਇਹੋ ਪਾਉਂਗਾ ਵੀ ਇਹਨਾਂ ਦੇ ਸਿਰ ਤੇ ਹੀ ਮੈਂ ਪ੍ਰਧਾਨਗੀ ਆ, ਇਹਨਾਂ ਦੇ ਸਿਰ ਤੇ ਹੀ ਮੈਂ ਜਿੱਥੇ ਵੀ ਜਾ ਸਕਦਾ, ਬਲਾਕ ਦੇ ਵਿੱਚ ਜਾ ਸਕਦਾ। ਜੇਕਰ ਇਹ ਮੇਰੇ ਕਹਿਣੇ ਕਾਰ 'ਚ ਰਹਿਣਗੇ ਤੇ ਸਾਰੇ ਕੰਮ ਆਪਾਂ ਹੱਲ ਕਰਾਂਗੇ। ਰੇਹੜੀਆਂ ਦਾ ਬਾਕੀ ਬੇਨਤੀ ਇਹ ਹੈ ਵੀ ਸਾਡੀਆਂ ਰੇਹੜੀਆਂ ਗੌਰਮੈਂਟ ਨੂੰ ਕਿਹਾ ਜਾਵੇ ਵੀ ਅਸੀਂ ਚਾਲੂ ਰੱਖੀਏ। ਅਸੀਂ ਸਾਡਾ ਰੁਜ਼ਗਾਰ ਕਿੰਨਾ ਕੁ, ਕਿਤੇ ਦੋ ਚਾਰ ਸੌ ਪੰਜ ਸੌ ਰੁਪਈਆ ਕਮਾਉਣ ਵਾਲੇ ਬੰਦੇ ਆ।
ਇਹ ਜਿਹੜੀ ਤੁਹਾਨੂੰ ਅੱਜ ਸਰਦਾਰ ਜਸਮੀਤ ਸਿੰਘ ਗੋਲਾ ਪੰਡੋਰੀ ਤੋਂ ਜ਼ਿੰਮੇਵਾਰੀ ਸੌਂਪੀ ਗਈ ਹੈ, ਤੁਸੀਂ ਆਪਣੇ ਦਿਲੋਂ ਨਿਭਾਓਗੇ ਜੀ?
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ ਜੀ।
ਇਹਨਾਂ ਦਾ ਪੂਰਾ ਸਾਥ ਦੋਗੇ ਜੀ?
ਹਾਂ, ਪੂਰਾ ਸਾਥ ਦੇਵਾਂਗੇ।
ਬਹੁਤ ਬਹੁਤ ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਬਾਬਾ ਜੀ ਹੋਣੀ ਆਏ ਖਡੂਰ ਸਾਹਿਬ ਹਲਕੇ ਤੋਂ, ਇਹਨਾਂ ਆਪਾਂ ਨੂੰ ਪ੍ਰਧਾਨਗੀ ਦਾ ਅਹੁਦਾ ਦਿੱਤਾ ਤੇ ਆਪਾਂ ਤਾਂ ਦਾ ਤੇ ਅਸੀਂ ਗਰੀਬਾਂ ਭਰਾਵਾਂ ਬਾਰੇ ਇਹ ਗੱਲ ਕਰਦੇ ਹਾਂ, ਜੇ ਰੇਹੜੀਆਂ ਚੱਲਣ ਦਿੱਤੀਆਂ ਤੇ ਚਲਾ ਦਿਓ ਹੁਣ, ਨਹੀਂ ਤੇ ਫਿਰ ਉਦੋਂ ਹੀ ਬੰਦ ਕਰਾ ਦਿੰਦੇ, ਤੇ ਹੁਣ ਕਰਾਉਣ ਦਾ ਕੀ ਫਾਇਦਾ, ਬੱਚੇ ਪਾਲਣ ਡਏ ਆਪੋ ਆਪਣੇ ਗਰੀਬ। ਤੇ ਇੰਨੀ ਮਿਹਰਬਾਨੀ ਕੀਤੀ ਜਾਵੇ, ਸਰਕਾਰਾਂ ਅਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਨੂੰ ਚੱਲਣ ਦੇਣ, ਸਾਨੂੰ ਰੋਟੀ ਮਸਲਾ ਕਰਨ ਦੇਣ। ਤੇ ਅੱਗੇ ਕਮਾਈ ਕਿੰਨੀ ਆ, ਸੌ ਦੋ ਸੌ ਚਾਰ ਸੌ ਕਿਸੇ ਦਾ ਬਣ ਗਿਆ ਬਣ ਗਿਆ, ਜਿਹਦਾ ਨਹੀਂ ਬਣਿਆ ਨਾ ਅਸੀਂ ਬਹਿ ਕੇ ਜਾਣਾ ਪੈਂਦਾ। ਤੇ ਕੀ ਕਰਾਂਗੇ ਅਸੀਂ? ਜੇ ਰੁਜ਼ਗਾਰ ਚੱਲਣ ਡਿਆ ਇਹਨਾਂ ਦਾ ਤੇ ਚੱਲਣ ਦਿਓ ਤੁਸੀਂ। ਅਸੀਂ ਤਾਂ ਹੱਥ ਜੋੜ ਕੇ ਸਰਕਾਰਾਂ ਅਗਾੜੀ ਇਹੋ ਬੇਨਤੀ ਕਰਾਂਗੇ ਵੀ ਇਹਨਾਂ ਨੂੰ ਚੱਲਣ ਦਿਓ, ਹੋਰ ਅਸੀਂ ਕੀ ਕਰ ਸਕਦੇ?
ਜੋ ਕਿ ਤੁਹਾਡੇ ਆਪਣਾ ਖਡੂਰ ਸਾਹਿਬ ਹਲਕੇ ਤੋਂ ਬਾਬਾ ਜੀ ਹੁਣਾਂ ਨੇ ਸਰਦਾਰ ਜਸਮੀਤ ਸਿੰਘ ਗੋਲਾ ਪੰਡੋਰੀ ਜੀ ਸਾਹਿਬ ਹੁਣਾਂ ਨੂੰ ਹਲਕਾ ਇੰਚਾਰਜ ਨਿਯੁਕਤ ਕੀਤਾ, ਇਹਨਾਂ ਦਾ ਤੁਸੀਂ ਮਤਲਬ ਤਹਿ ਦਿਲੋਂ ਅ, ਸਾਥ ਦੋਗੇ?
ਹਾਂਜੀ, ਅਸੀਂ ਸਾਥ ਦੇਵਾਂਗੇ ਇਹਨਾਂ ਦੇ ਨਾਲ, ਹਰ ਵੇਲੇ ਚੱਲਾਂਗੇ। ਰਾਤ ਆਵਾਜ਼ ਮਾਰਨ ਰਾਤ ਚੱਲਾਂਗੇ, ਦਿਨ ਆਵਾਜ਼ ਮਾਰਨ ਦਿਨਾਂ ਚੱਲਾਂਗੇ। ਅਸੀਂ ਇੰਨਾ ਕਰ ਸਕਦੇ ਹਾਂ ਵੀ ਇਹ ਸਾਡੇ ਇੰਚਾਰਜ ਜਿਹੜੇ ਆ ਇਹ ਕਾਇਮ ਆ ਤੇ ਅਸੀਂ ਵੀ ਕਾਇਮ ਆ, ਤੇ ਜੇ ਇਹ ਕਾਇਮ ਨਹੀਂ ਤੇ ਫਿਰ ਅਸੀਂ ਵੀ ਕਾਇਮ ਕਿੱਥੋਂ?
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਠੀਕ ਹੈ ਸਾ
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।